ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਪਾਤਸ਼ਾਹ ਜੀ ਦੀ ਬਖਸ਼ਿਸ਼ ਹੁੰਦੀ ਹੈ, ਸਮਝ ਆਉਂਦੀ ਹੈ ਕਿ ਸਾਡਾ ਮਨ ਕਦੋਂ ਕੁਮੱਤ ਕਮਾ ਰਿਹਾ, ਕਦੋਂ ਮਨਮਤ ਕਮਾ ਰਿਹਾ, ਕਦੋਂ ਗੁਰਮਤਿ ਕਮਾ ਰਿਹਾ ਤੇ ਕਦੋਂ ਸੁਮੱਤ ਕਮਾ ਰਿਹਾ। ਜਦੋਂ ਸਾਡਾ ਮਨ ਆਪੇ ਦੀ ਪਰਖ ਦੇ ਯੋਗ ਬਣ ਜਾਂਦਾ ਹੈ ਤੇ ਸਮਝ ਆਉਂਦੀ ਹੈ ਕਿ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿੰਨ ਤਰ੍ਹਾਂ ਦੀ ਕਥਾ ਸਾਡੇ ਸਮਝ ਗੋਚਰਾ ਕਰਦੇ ਹਨ। ਉਹ ਤਿੰਨ ਤਰ੍ਹਾਂ ਦੀ ਕਥਾ ਕਿਹੜੀ ਹੈ? ਦ੍ਰਿਸ਼ਟਮਾਨ ਕਥਾ, ਜੋ ਇਹਨਾਂ ਨੇਤਰਾਂ ਦੇ ਨਾਲ ਸਾਨੂੰ ਸੰਸਾਰ ਸਾਗਰ ਵਿੱਚ ਦਿਖਾਈ ਦਿੰਦਾ ਹੈ, ਇਸ ਨੂੰ ਦ੍ਰਿਸ਼ਟਮਾਨ ਆਖਿਆ, ਦ੍ਰਿਸ਼ਟਮਾਨ ਕਥਾ। ਦੂਸਰੇ ਨੰਬਰ ਤੇ ਹੈ ਅਕਥ ਕਥਾ, ਜੋ ਇਹ ਦ੍ਰਿਸ਼ਟਮਾਨ ਵਿੱਚ ਦਿਖਾਈ ਦਿੰਦਾ ਹੈ, ਸਾਡੇ ਅੰਦਰ ਕਿਸ ਤਰ੍ਹਾਂ, ਜੋ ਬ੍ਰਹਮੰਡੇ ਸੋਈ ਪਿੰਡੈ ਜੋ ਖੋਜੇ ਸੋ ਪਾਵੈ। ਅਕਥ ਕਥਾ, ਅਕਥ ਕਹਾਣੀ, ਪਦ ਨਿਰਬਾਣੀ, ਕੋ ਵਿਰਲਾ ਗੁਰਮੁਖ ਬੂਝੈ, ਕਿਸੇ ਵਿਰਲੇ ਦੇ ਹਿੱਸੇ ਆਉਂਦੀ ਹੈ। ਤੀਸਰੇ ਨੰਬਰ ਤੇ ਹੈ ਹਰ ਕੀ ਕਥਾ, ਸਭ ਤੋਂ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰ ਦੁਖ ਲਥੈ। ਇਹ ਤਿੰਨ ਤਰ੍ਹਾਂ ਦੀ ਕਥਾ ਗੁਰਬਾਣੀ ਗੁਰੂ ਸਮਝਾਉਂਦੇ ਨੇ। ਗੁਰੂ ਘਰ ਦੇ ਵਿੱਚ ਇਹ ਤਿੰਨ ਤਰ੍ਹਾਂ ਦੀ ਕਥਾ ਪ੍ਰਵਾਨ ਹੈ। ਦ੍ਰਿਸ਼ਟਮਾਨ ਜੋ ਇਤਿਹਾਸ ਰਚਿਆ, ਇਤਿਹਾਸਕ ਸਥਾਨ ਰਚੇ, ਉਹਨਾਂ ਤੋਂ ਅਸੀਂ ਅਕੱਥ ਵਾਲੇ ਪਾਸੇ ਆਉਣਾ ਹੁੰਦਾ, ਅਕੱਥ ਤੋਂ ਅਸੀਂ ਹਰ ਕੀ ਕਥਾ ਵਾਲੇ ਪਾਸੇ ਜਾਣਾ ਹੁੰਦਾ। ਪਰ ਮਨ ਅਗਿਆਨਤਾ ਵਸ ਹੋ ਕੇ ਅੱਜ ਦੇਖਦੇ ਹਾਂ ਸਾਡੀ ਹਾਲਤ ਕਿਹੋ ਜਿਹੀ ਹੈ। ਅਸੀਂ ਇਤਿਹਾਸ ਤੋਂ ਮਿਥਿਹਾਸ ਵਾਲੇ ਪਾਸੇ ਚਲੇ ਜਾਂਦੇ ਹਾਂ। ਮਿਥਿਹਾਸ ਕਹਿੰਦੇ ਨੇ ਜੋ ਮਿੱਥ ਕੇ ਕੀਤੀ ਗੱਲ, ਜਿਹਦਾ ਕੋਈ ਵਜੂਦ ਨਹੀਂ। ਕਈ ਵਾਰ ਦੇਖਦੇ ਹਾਂ ਕਈ ਆਪਣੇ ਕੋਲੋਂ ਕਹਾਣੀਆਂ ਬਣਾ ਕੇ ਸੁਣਾ ਦਿੰਦੇ। ਮਿੱਥ ਕੇ ਕੀਤੀ ਹੋਈ ਗੱਲ ਗੁਰੂ ਗੁਰੂ ਘਰ ਦੇ ਵਿੱਚ ਪ੍ਰਵਾਨ ਨਹੀਂ। ਇਸ ਕਰਕੇ ਅੱਜ ਢਹਿੰਦੀ ਕਲਾ ਦਾ ਕਾਰਨ ਕੀ ਆ? ਕਿਉਂਕਿ ਅੱਜ ਦੇਖਣ ਵਿੱਚ ਆਉਂਦਾ ਜ਼ਿਆਦਾਤਰ ਗੱਲ ਮਿਥਿਹਾਸ ਮਿੱਥ ਕੇ ਕੀਤੀ ਜਾਂਦੀ ਹੈ। ਕੋਈ ਵੀ ਮਿੱਥ ਕੇ ਕੀਤੀ, ਕੋਈ ਭੇਡਾਂ ਬੱਕਰੀਆਂ ਦੀਆਂ ਕਹਾਣੀ ਸੁਣਾ ਦੇਵੇ, ਕੋਈ ਡੰਗਰਾਂ ਜਾਨਵਰਾਂ ਦੀਆਂ ਕਹਾਣੀ ਸੁਣਾ ਦੇਵੇ, ਕੋਈ ਆਪਣੇ ਕੋਲੋਂ ਮਿੱਥ ਕੇ ਕਹਾਣੀ ਸੁਣਾ ਦੇਵੇ, ਮਿੱਥ ਕੇ ਕੀਤੀ ਹੋਈ ਗੱਲ ਗੁਰੂ ਘਰ ਵਿੱਚ ਪ੍ਰਵਾਨ ਨਹੀਂ। ਸੋ ਇਸ ਕਰਕੇ ਜਦੋਂ ਵੀ ਆਪਾਂ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਵਿਚਰਨਾ ਹੁੰਦਾ ਹੈ, ਇਹ ਦ੍ਰਿੜ ਕਰਨਾ ਹੁੰਦਾ ਹੈ ਕਿ ਨੰਬਰ ਇੱਕ ਤੇ ਹੈ ਦ੍ਰਿਸ਼ਟਮਾਨ ਕਥਾ। ਦ੍ਰਿਸ਼ਟਮਾਨ ਕਥਾ ਕਿਸ ਨੂੰ ਆਖਿਆ? ਜੋ ਸਾਡੀਆਂ ਅੱਖਾਂ ਦੇ ਸਾਹਮਣੇ ਚੱਲ ਰਿਹਾ, ਜਾਂ ਤੇ ਉਸ ਨੂੰ ਮੰਨਿਆ ਜਾ ਸਕਦਾ ਹੈ, ਜਾਂ ਗੁਰੂ ਸਾਹਿਬਾਂ ਨੇ ਇਸ ਮਾਤ ਲੋਕ ਤੇ, ਗੁਰੂ ਦੇ ਸਿੱਖਾਂ ਨੇ, ਗੁਰੂ ਸਾਹਿਬਾਂ ਨੇ ਮਾਤ ਲੋਕ ਤੇ ਇਤਿਹਾਸ ਰਚੇ ਜਾਂ ਇਤਿਹਾਸਕ ਸਥਾਨ ਰਚੇ, ਉਹਨਾਂ ਨੂੰ ਮੰਨਿਆ ਜਾ ਸਕਦਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਦ੍ਰਿਸ਼ਟਮਾਨ ਦੇ ਵਿੱਚ ਸਾਡੀਆਂ ਅੱਖਾਂ ਦੇ ਸਾਹਮਣੇ ਚੱਲ ਰਿਹਾ ਜਾਂ ਗੁਰੂ ਸਾਹਿਬਾਂ ਨੇ ਇਤਿਹਾਸ ਰਚੇ ਜਾਂ ਇਤਿਹਾਸਕ ਸਥਾਨ ਰਚੇ, ਇਹਨਾਂ ਦੇ ਉੱਤੇ ਪਹਿਰਾ ਦਿੱਤਾ ਜਾ ਸਕਦਾ, ਪਰ ਮਿੱਥ ਕੇ ਕੀਤੀ ਹੋਈ ਗੱਲ ਗੁਰੂ ਘਰ ਵਿੱਚ ਪ੍ਰਵਾਨ ਨਹੀਂ। ਇਸ ਕਰਕੇ ਜਦੋਂ ਵੀ ਆਪਾਂ ਸੰਗਤ ਕਰਨੀ ਹੈ, ਇਹ ਦ੍ਰਿੜ ਕਰਨੀ ਹੁੰਦੀ ਹੈ ਕਿ ਜੋ ਵੀ ਵਚਨ ਕਰ ਰਹੇ ਹਾਂ, ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੇ ਸੋ ਪਾਵੈ। ਜੋ ਦ੍ਰਿਸ਼ਟਮਾਨ ਦੇ ਵਿੱਚ ਚੱਲ ਰਿਹਾ, ਕਿਤੇ ਨਾ ਕਿਤੇ ਸਾਡੇ ਅੰਦਰ ਦੀ ਕਹਾਣੀ ਹੈ, ਪਰ ਕੋਈ ਮਿੱਥ ਕੇ ਗੱਲ ਕਰ ਦੇਗਾ, ਉਹ ਗੁਰੂ ਘਰ ਵਿੱਚ ਪ੍ਰਵਾਨ ਨਹੀਂ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਆਪਾਂ ਮਾਲਕ ਦੇ ਸ਼ੁਕਰਾਨੇ ਵਿੱਚ ਜਾਂਦੇ ਹਾਂ, ਸੰਗਤ ਵਿੱਚ ਜਾਂਦੇ ਹਾਂ, ਪਹਿਲਾਂ ਸਾਨੂੰ ਦ੍ਰਿਸ਼ਟਮਾਨ ਦੀ ਉਦਾਹਰਨ ਦਿੱਤੀ ਜਾਂਦੀ ਹੈ। ਉਦਾਹਰਨ ਦੇ ਤੌਰ ਤੇ ਜਿੰਨੀ ਗੁਰਬਾਣੀ ਹੈ, ਸਾਰੀ ਤਿੰਨ ਤਰ੍ਹਾਂ ਦੀ ਕਥ ਕਥਾ ਹੈ। ਮੰਨ ਲਓ ਆਪਾਂ ਰੋਜ਼ ਗੁਰਬਾਣੀ ਪੜ੍ਹਦੇ ਹਾਂ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਨ ਲਈਏ ਉਹ ਧੋਏ। ਇੱਥੋਂ ਤੱਕ ਪਾਤਸ਼ਾਹ ਪਹਿਲਾਂ ਸਾਨੂੰ ਦ੍ਰਿਸ਼ਟਮਾਨ, ਹੱਥਾਂ ਪੈਰਾਂ ਨੂੰ ਮੈਲ ਲੱਗਦੀ ਹੈ, ਧੋਣ ਦਾ ਤਰੀਕਾ ਪਤਾ ਹੈ, ਮੈਲ ਲੱਗਣ ਦੇ ਕਾਰਨ ਦਾ ਪਤਾ ਹੈ, ਮੈਲ ਦੇ ਉਤਰਨ ਦੇ ਕਾਰਨ ਦਾ ਪਤਾ ਹੈ। ਸੋ ਇਹ ਸਾਰੀ ਕੱਪੜੇ ਨੂੰ ਮੈਲ ਲੱਗਦੀ, ਗੰਦਗੀ ਲੱਗਦੀ ਹੈ, ਸਾਬਣ ਪਾਣੀ ਦਾ ਇਸਤੇਮਾਲ ਕਰਦੇ ਹਾਂ, ਉਹ ਮੈਲ ਉਤਰ ਜਾਂਦੀ ਹੈ। ਇੱਥੋਂ ਤੱਕ ਇਹ ਦ੍ਰਿਸ਼ਟਮਾਨ ਕਥਾ ਹੈ। ਜਿੰਨੀ ਗੁਰਬਾਣੀ ਜਿੱਥੋਂ ਮਰਜ਼ੀ ਪੜ੍ਹ ਲਈਏ, ਪਹਿਲਾਂ ਸਾਨੂੰ ਗੁਰਬਾਣੀ ਗੁਰੂ ਦ੍ਰਿਸ਼ਟਮਾਨ ਦੀ ਉਦਾਹਰਨ ਦੇ ਰਹੇ ਨੇ। ਸੋ ਅਸੀਂ ਉਹ ਦ੍ਰਿਸ਼ਟਮਾਨ ਜੋ ਅਸੀਂ ਪੜ੍ਹ ਰਹੇ ਹਾਂ, ਜੋ ਸੰਸਾਰ ਵਿੱਚ ਦੇਖ ਰਹੇ ਹਾਂ, ਉਹਨੂੰ ਅਸੀਂ ਅੰਤਰਗਤ ਪਰਖ ਕਰਨਾ ਹੁੰਦਾ ਹੈ। ਮੰਨ ਲਓ ਜਦੋਂ ਆਪਾਂ ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰਦੇ ਹਾਂ, ਵਿੱਚ ਸੰਗਤ ਹਰ ਪ੍ਰਵਸੈ ਜੀਉ, ਮਾਲਕ ਬਖਸ਼ਣਹਾਰ ਬਣ ਕੇ ਵਰਤਦਾ, ਬਖਸ਼ ਲੈਂਦਾ। ਕਿੰਨੇ ਕੁ ਔਗਣ ਬਖਸ਼ ਲਏਗਾ? ਪਹਿਲਾਂ ਦ੍ਰਿਸ਼ਟਮਾਨ ਦੀ ਉਦਾਹਰਨ ਦਿੱਤੀ ਜਾਂਦੀ ਹੈ। ਜਿਸ ਤਰ੍ਹਾਂ ਸਾਡੀ ਖੁਰਾਕ ਕਿੰਨੀ ਹੈ, ਲੀਟਰ ਪਾਣੀ ਪੀ ਲਵਾਂਗੇ, ਦੋ ਲੀਟਰ ਪੀ ਲਵਾਂਗੇ, ਚਾਰ ਲੀਟਰ ਪੀ ਲਵਾਂਗੇ, ਇਸ ਤੋਂ ਵੱਧ ਆਪਾਂ ਇੱਕ ਟਾਈਮ ਪਾਣੀ ਨਹੀਂ ਪੀ ਸਕਦੇ। ਪਰ ਦੂਜੇ ਪਾਸੇ ਪਾਤਸ਼ਾਹ ਦ੍ਰਿਸ਼ਟਮਾਨ ਉਦਾਹਰ ਉਦਾਹਰਨ ਦੇ ਰਹੇ ਨੇ ਕਿ ਜਿਹੜੇ ਮਨ ਨੇ ਪਾਪ ਕੀਤੇ ਨੇ, ਕਿੰਨੇ ਕੁ ਕੀਤੇ ਨੇ, ਆ ਜਿਵੇਂ ਸਮੁੰਦਰਾਂ ਦੇ ਵਿੱਚ ਪਾਣੀ ਭਰਿਆ, ਜਿਹਦਾ ਕੋਈ ਨਾਪ ਤੋਲ ਹੀ ਨਹੀਂ ਹੈ। ਜੇਤਾ ਸਮੁੰਦ ਸਾਗਰ ਨੀਰ ਭਰਿਆ। ਇਹ ਜੋ ਸਮੁੰਦਰਾਂ ਦੇ ਵਿੱਚ ਪਾਣੀ ਭਰਿਆ, ਜਿਹਦਾ ਕੋਈ ਨਾਪ ਤੋਲ ਨਹੀਂ, ਇਸੇ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਔਗਣ ਭਰੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੋਂ ਮਰਜ਼ੀ ਗੁਰਬਾਣੀ ਪੜ੍ਹ ਲਈਏ, ਪਹਿਲਾਂ ਸਾਨੂੰ ਦ੍ਰਿਸ਼ਟਮਾਨ ਦੀ ਕਹਾਣੀ ਸਮਝਾਈ ਜਾਂਦੀ ਹੈ।
ਦ੍ਰਿਸ਼ਟਮਾਨ ਤੋਂ ਬਾਅਦ ਸਾਨੂੰ ਅਕੱਥ ਦਾ ਭੇਦ ਦਿੱਤਾ ਜਾਂਦਾ ਹੈ। ਉਹ ਅਕੱਥ ਕੀ ਹੈ? ਉਹ ਆਪਾਂ ਪਾਤਸ਼ਾਹ ਜੀ ਦੇ ਬਚਨ ਪੜ੍ਹਦੇ ਹਾਂ, ਰੋਜ਼ ਪੜ੍ਹਦੇ ਹਾਂ। ਭਰੀਏ ਹੱਥ ਪੈਰ ਤਨ ਦੇਹ ਪਾਣੀ ਧੋਤੇ ਉਤਰਸ ਕੇ ਮੂਤ ਪਲੀਤੀ ਕੱਪੜ ਹੋਏ ਦੇਹ ਸਾਬੁਨ ਲਈਏ ਉਤੋਂ, ਇੱਥੋਂ ਤੱਕ ਦ੍ਰਿਸ਼ਟਮਾਨ ਹੈ। ਭਰੀਏ ਮਤ ਪਾਪਾ ਕੇ ਸੰਗ। ਹੁਣ ਜਿਹੜਾ ਮਨ ਹੈ, ਮੱਤ ਹੈ, ਲੱਗੀ ਮੈਲ ਆ, ਇਹਨੂੰ ਧੋਣ ਦਾ ਤਰੀਕਾ ਸਾਰੀ ਅਕੱਥ ਕਹਾਣੀ ਹੈ। ਅਕੱਥ ਕਹਾਣੀ ਪਦ ਨਿਰਵਾਣੀ ਕੋ ਬਿਰਲਾ ਗੁਰਮੁਖ ਬੂਝੈ। ਉਹ ਧੋਪੈ ਨਾਮੈ ਕੇ ਰੰਗ, ਨਾਮ ਹਰ ਕੀ ਕਥਾ ਹੈ। ਉਹ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਜਿਹਨੂੰ ਸੁਣਦਿਆਂ ਜੀਵਨ ਦੇ ਦੁੱਖ ਦਰਦ ਕੱਟੇ ਜਾਂਦੇ ਹਨ। ਜਿਹਨੂੰ ਆਪਾਂ ਪੜ੍ਹਦੇ ਹਾਂ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਜਿੰਨੀ ਗੁਰਬਾਣੀ ਹੈ ਇਹ ਤਿੰਨ ਤਰ੍ਹਾਂ ਦੇ ਹਿੱਸੇ ਦੇ ਵਿੱਚ ਸਾਨੂੰ ਦ੍ਰਿੜ ਕਰਾਈ ਜਾਂਦੀ ਹੈ। ਪਾਤਸ਼ਾਹ ਪਹਿਲਾਂ ਸਾਨੂੰ ਦ੍ਰਿਸ਼ਟਮਾਨ ਦੀ ਉਦਾਹਰਨ ਦੇ ਰਹੇ ਨੇ। ਜਿੱਥੇ ਦ੍ਰਿਸ਼ਟਮਾਨ ਦੀ ਗੱਲ ਸਮਝ ਆ ਗਈ, ਉੱਥੇ ਅਸੀਂ ਅਕੱਥ ਨੂੰ ਵਿਚਾਰਨਾ ਹੁੰਦਾ ਹੈ। ਅਕੱਥ ਦੀ ਸਮਝ ਆ ਗਈ ਤੇ ਅਸੀਂ ਅੰਤਰਾਤਮਾ ਦੀ ਖੇਡ ਨੂੰ ਵਿਚਾਰਨਾ ਹੁੰਦਾ ਹੈ। ਸੋ ਇਸ ਤਰ੍ਹਾਂ ਜਦੋਂ ਆਪਾਂ ਸੰਗਤ ਰੂਪ ਦੇ ਵਿੱਚ ਵਿਚਾਰਦੇ ਹਾਂ ਤਾਂ ਆਪਾਂ ਨੂੰ ਇਹ ਬਚਨ ਸਮਝ ਆਉਣੇ ਸ਼ੁਰੂ ਹੋ ਜਾਂਦੇ ਨੇ। ਫਿਰ ਦ੍ਰਿੜ ਕਰ ਲਈਏ, ਦ੍ਰਿਸ਼ਟਮਾਨ ਤੋਂ ਅਸੀਂ ਅਕੱਥ ਵਾਲੇ ਪਾਸੇ ਆਉਣਾ ਹੁੰਦਾ ਹੈ। ਕਈ ਵਾਰ ਸਾਨੂੰ ਬਹੁਤ ਜੀਵ ਦ੍ਰਿਸ਼ਟਮਾਨ ਤੋਂ ਮਿਥਿਹਾਸ ਵਾਲੇ ਪਾਸੇ, ਇਤਿਹਾਸ ਤੋਂ ਮਿੱਥ ਕੇ ਮਿਥਿਹਾਸ ਵਾਲੇ ਪਾਸੇ ਗੱਲਾਂ ਕਰਨ ਲੱਗ ਜਾਂਦੇ। ਅਸੀਂ ਮਿਥਿਹਾਸ ਵਾਲੇ ਪਾਸੇ ਚੱਲ ਪੈਂਦੇ ਹਾਂ। ਮਿੱਥੀ ਹੋਈ ਗੱਲ ਗੁਰੂ ਘਰ ਵਿੱਚ ਪ੍ਰਵਾਨ ਨਹੀਂ। ਸਮੇਂ ਦੀ ਲੋੜ ਸੀ ਇਤਿਹਾਸ ਰਚਣ ਦੀ, ਗੁਰਸਿੱਖਾਂ ਬੇਪਰਵਾਹ ਹੋ ਕੇ ਇਤਿਹਾਸ ਰਚੇ। ਅੱਜ ਕੋਈ ਇਤਿਹਾਸ ਰਚਣ ਦੀ ਲੋੜ ਨਹੀਂ, ਅੱਜ ਲੋੜ ਹੈ ਰਚੇ ਇਤਿਹਾਸ ਨੂੰ ਸੰਭਾਲਣ ਦੀ। ਅੱਜ ਦੇਖਦੇ ਹਾਂ ਗੁਰਸਿੱਖ ਡੋਲ ਗਏ, ਮਨ ਡੋਲ ਅਵਸਥਾ ਵਿੱਚ ਰਹੇ। ਉਹਦੇ ਲਈ ਆਓ ਆਪਾਂ ਸਿਮਰਨ ਕਰਾਂਗੇ, ਅੱਗੇ ਆਪਾਂ ਫਿਰ ਵਿਚਾਰਾਂਗੇ ਕਿ ਦ੍ਰਿਸ਼ਟਮਾਨ ਦੇ ਵਿੱਚ ਪਾਤਸ਼ਾਹ ਸਾਨੂੰ ਕਿਵੇਂ ਸਮਝਾਉਣਾ ਕਰ ਰਹੇ ਨੇ। ਸੋ ਆਸ ਗ੍ਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।